ਅਮਰੀਕਾ ਵਿੱਚ ਸ਼ਨੀਵਾਰ ਨੂੰ ਅੰਸ਼ਿਕ ਸਰਕਾਰੀ ਸ਼ਟਡਾਊਨ ਲਾਗੂ ਹੋ ਗਿਆ ਹੈ, ਕਿਉਂਕਿ Congress ਨੇ 2026 ਦਾ ਬਜਟ ਸਮੇਂ ਸਿਰ ਮਨਜ਼ੂਰ ਨਹੀਂ ਕੀਤਾ ਤੇ ਅੱਧੀ ਰਾਤ ਦੀ ਮਿਆਦ ਪੂਰੀ ਹੋਣ ਦੇ ਨਾਲ ਹੀ ਕੁਝ ਸਰਕਾਰੀ ਵਿਭਾਗਾਂ ਲਈ ਫੰਡਿੰਗ ਰੋਕੀ ਹੈ। ਸੰਕੇਤ ਮਿਲਦੇ ਹਨ ਕਿ ਇਹ ਸ਼ਟਡਾਊਨ ਜ਼ਿਆਦਾ ਦੇਰ ਲਈ ਨਹੀਂ ਰਹੇਗਾ ਅਤੇ ਅਗਲੇ ਹਫ਼ਤੇ ਤੋਂ ਕੰਮ ਸ਼ੁਰੂ ਹੋ ਜਾਵੇਗਾ। ਤੇ ਇਸ ਦੇ ਨਾਲ ਹੀ ਇਸ ਸਮੇਂ ਦੌਰਾਨ ਅਮਰੀਕਾ ਸਰਕਾਰ ਈਰਾਨ ਦੇ ਨਾਲ ਜੰਗ ਦੀ ਤਿਆਰੀ ਅਤੇ ICE ਅਧਿਕਾਰੀਆਂ ਖਿਲਾਫ ਪ੍ਰਦਰਸ਼ਨਾਂ ਦੇ ਦਬਾਅ ਦੇ ਵਿੱਚ ਹੈ। ਹਾਲਾਂਕਿ ਸੈਨੇਟ ਨੇ ਆਖਰੀ ਸਮੇਂ ਤੇ ਸਰਕਾਰੀ ਫੰਡਿੰਗ ਬਿੱਲਾਂ ਦਾ ਜਿਹੜਾ ਇੱਕ ਸੌਦਤ ਹੋਇਆ ਸੀਗਾ ਤੇ ਪ੍ਰੋਜੈਕਟ ਮਨਜ਼ੂਰ ਕਰ ਲਿਆ, ਪਰ ਹਾਊਸ ਵੱਲੋਂ ਜਿਹੜਾ ਸੋਮਵਾਰ ਤੱਕ ਇਹ ਬਿੱਲ ਪਾਸ ਹੋਣਾ ਔਖਾ ਹੈ। ਇਸ ਕਾਰਨ ਸ਼ਟਡਾਊਨ ਦੀ ਸਥਿਤੀ ਜਿਹੜੀ ਪੈਦਾ ਹੋ ਗਈ ਹੈ। ਇਸ ਤੋਂ ਪਹਿਲਾਂ ਵੀ ਅਮਰੀਕਾ ਨੇ ਇਤਿਹਾਸ ਦਾ ਸਭ ਤੋਂ ਵੱਡਾ ਸ਼ਟਡਾਊਨ ਜਿਹਾ ਦ੍ਰਿਸ਼ ਪ੍ਰਦਰਸ਼ਨ ਕੀਤਾ ਹੈ। ਇਸ ਵੇਲੇ ਸੈਨੇਟ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਫੰਡਿੰਗ ਦੀ ਹਫ਼ਤਿਆਂ ਲਈ ਵੱਖ ਕਰਨ ਦਾ ਫੈਸਲਾ ਕੀਤਾ ਹੈ। ਇਸ ਦੌਰਾਨ ਇਮੀਗ੍ਰੇਸ਼ਨ ਅਤੇ ਕਸਟਮਸ ਦੇ ਨਾਲ ਜੁੜੀਆਂ ਜਿਹੜੀਆਂ ਮੰਗਾਂ ਦੇ ਵੀ ਗੱਲਬਾਤ ਹੋ ਰਹੀ ਹੈ। ਡਿਪਲੋਮੈਟਿਕ ਲੀਡਰ ਚੱਕ ਸ਼ੂਮਰ ਨੇ ICE ਏਜੰਟਾਂ ਦੇ ਲਈ ਬਾਡੀ ਕੈਮਰਾ ਜਿਹੜਾ ਲਾਜ਼ਮੀ ਕਰ ਦਿੱਤਾ ਹੈ। ਇਸ ਨਾਲ ਡਿਊਟੀ ਦੌਰਾਨ ਮਾਸਕ ਪਹਿਨਣ ਦੀ ਵੀ ਮੰਗ ਕੀਤੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ICE ਦੀਆਂ ਕਾਰਵਾਈਆਂ ਬਦਲੀਆਂ ਨਹੀਂ ਹੋਈਆਂ ਤਾਂ ਡਿਪਲੋਮੈਟਿਕ ਦੋ ਵੋਟਾਂ ਜਿਹੜੀਆਂ ਮਿਲਣੀਆਂ ਮੁਸ਼ਕਿਲ ਹੋਣਗੀਆਂ। ਰਿਪਬਲਿਕ ਸੈਨੇਟ ਲੀਡਰਜ਼ ਗ੍ਰਾਹਮ ਨੇ ਬਿੱਲ ਤੇ ਆਪਣੀ ਰੋਕ ਹਟਾ ਦਿੱਤੀ ਹੈ। ਹੁਣ ਤੱਕ ਬਿੱਲ ਹਾਊਸ ਵਿੱਚ ਸਪੀਕਰ ਮਾਈਕ ਜੌਨਸਨ ਕੋਲ ਪੇਸ਼ ਕੀਤਾ ਜਾਵੇਗਾ। ਇਸ ਨੂੰ ਪਾਸ ਕਰਨ ਦੀ ਜਿਹੜੀ 2/3 ਬਹੁਮਤ ਦੀ ਲੋੜ ਹੈ, ਜਿਸ ਲਈ ਡਿਪਲੋਮੈਟ ਅਤੇ ਰਿਪਬਲਿਕ ਦੋਵਾਂ ਦਾ ਸਹਿਯੋਗ ਜ਼ਰੂਰੀ ਹੈ। ਜਿਹੜੇ ਇਸ ਦੇ ਨਾਲ ਹੀ ਸੈਨੇਟ ਦੇ ਵਿੱਚ ਬਿੱਲ ਨੂੰ 71 ਵੋਟਾਂ ਮਿਲੀਆਂ ਤੇ 29 ਵਿਰੋਧੀ ਵੋਟਾਂ ਪਾਈਆਂ ਗਈਆਂ, ਜਿਸ ਦੇ ਵਿੱਚ ਸਿਰਫ 5 ਰਿਪਬਲਿਕ ਮੈਂਬਰਾਂ ਦੇ ਵਿਰੋਧ ਨੇ।